ਕਿਸੇ ਵਕਤ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਚੋਣ ਲੜੀ ਸੀ ਇਸ ਇੰਨੇ ਨੌਜਵਾਨ ਦੀ ਪਤਨੀ। 38 ਗ੍ਰਾਮ ਹੈਰੋਇਨ ਸਣੇ ਕੁਰਾਲੀ ਸਿਟੀ ਪੁਲਿਸ ਨੇ ਇਸ ਨੂੰ ਕਰ ਲਿੱਤਾ ਕਾਬੂ। ਆਰੋਪੀ ਪੰਕਜ ਕੁਮਾਰ ਤੇ ਪਹਿਲਾਂ ਵੀ ਹਨ ਦੋ ਮਾਮਲੇ ਦਰਜ। ਜਦੋਂ ਇਸ ਦੀ ਪਤਨੀ ਆਪ ਵੱਲੋਂ ਚੋਣ ਲੜੀ ਸੀ ਤਾਂ ਕਈ ਆਪ ਆਗੂ ਆਏ ਸੀ ਹਮਾਇਤ ਵਿੱਚ। ਮੁੱਲਾਂਪੁਰ ਦੇ ਡੀਐਸਪੀ ਨੇ ਦਿੱਤੀ ਪੂਰੇ ਮਾਮਲੇ ਬਾਰੇ ਬਰੀਕੀ ਨਾਲ ਜਾਣਕਾਰੀ। ਕੁਰਾਲੀ ਸਿਟੀ ਪੁਲਿਸ ਨੇ ਇੱਕ ਮਾਮਲਾ ਦਰਜ ਕੀਤਾ ਹੈ, ਜਿਸ ਦੇ ਵਿੱਚ ਕੁਰਾਲੀ ਦੇ ਵਾਰਡ ਨੰਬਰ 12 ਦਾ ਰਹਿਣ ਵਾਲਾ ਪੰਕਜ ਕੁਮਾਰ ਤੇ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਉਸ ਦੇ ਕੋਲੋਂ 38 ਗ੍ਰਾਮ ਹੈਰੋਇਨ ਵੀ ਬਰਾਮਦ ਹੋਈ ਹੈ। ਇਸ ਕੇਸ ਦੇ ਵਿੱਚ ਉਸ ਦੀ ਸੱਸ ਤੇ ਵੀ ਪਰਚਾ ਦਰਜ ਕੀਤਾ ਗਿਆ ਹੈ ਅਤੇ ਉਸ ਦੇ ਸਾਲੇ ਨੂੰ ਵੀ ਆਰੋਪੀ ਬਣਾਇਆ ਗਿਆ ਹੈ ਤੇ ਇਹਨਾਂ ਤਿੰਨਾਂ ਕੋਲੋਂ 38 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਅਤੇ ਇਹ ਵੀ ਹੁਣ ਫਿਲਹਾਲ ਇਹ ਜਾਣਕਾਰੀ ਨਹੀਂ ਹੈ ਕਿ ਉਹ ਕਿਹੜੀ ਸਿਆਸੀ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ ਜਾਂ ਨਹੀਂ, ਪਰ ਉਹ ਜੁੜਿਆ ਹੋਇਆ ਸੀ ਅਤੇ ਉਸ ਨੂੰ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਵੱਲੋਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਵਾਇਆ ਗਿਆ ਸੀ। ਤੇ ਹੁਣ 38 ਗ੍ਰਾਮ ਹੈਰੋਇਨ ਦੇ ਨਾਲ ਪੰਕਜ ਕੁਮਾਰ ਅਤੇ ਉਸ ਦੀ ਸੱਸ ਤੇ ਉਸ ਦਾ ਸਾਲਾ ਕੁਰਾਲੀ ਦੇ ਰੇਲਵੇ ਸਟੇਸ਼ਨ ਲਾਗੇ ਫੜਿਆ ਗਿਆ ਹੈ। ਤੇ ਕੀ ਕਹਿਣਾ ਡੀਐਸਪੀ ਮੋਹਿਤ ਅਗਰਵਾਲ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਸ ਮਾਮਲੇ ਵਿੱਚ ਤੇ ਕੀ ਮਾਮਲੇ 'ਚ?
ਹਾਂਜੀ, ਬੇਸਿਕਲੀ ਜੀ, ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਗਿਆ ਹੈ, ਉਹਦੇ ਤਹਿਤ ਮਾਨਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਤੇ ਨਾਲ ਹੀ ਐਸਐਸਪੀ ਸਾਹਿਬ ਦੀਆਂ, ਐਸਪੀ ਰੂਰਲ ਸਾਹਿਬ ਦੀਆਂ ਹਦਾਇਤਾਂ ਤੇ ਕਾਰਵਾਈ ਕਰਦੇ ਹਾਂ ਅਸੀਂ ਜਿਹੜਾ ਹੈਗਾ ਨਸ਼ੇ ਦੇ ਉੱਤੇ ਲਗਾਤਾਰ ਅਗਰਸਰ ਸੀਗੇ, ਇਹਦੇ 'ਚ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ। ਤਾਂ ਇਸੇ ਲੜੀ ਤਹਿਤ ਕੱਲ ਸਾਨੂੰ ਇੱਕ ਜਿਹੜਾ ਹੈਗਾ ਸਿਟੀ ਕੁਰਾਲੀ ਥਾਣੇ ਨੂੰ ਸਫਲਤਾ ਮਿਲਦੀ ਹੈ, ਜਿਹਦੇ ਵਿੱਚ ਤਿੰਨ ਦੋਸ਼ੀ ਨੇ ਜੋ ਨਸ਼ਾ ਤਸਕਰ ਨੇ, ਉਹ ਇਨੋਵਾ ਕਾਰ ਦੇ ਵਿੱਚ ਫੜੇ ਜਾਂਦੇ ਨੇ। ਇਹ ਜਿਹੜੀ ਘਟਨਾਕ੍ਰਮ ਹੈ ਜਿਹੜਾ, ਇਹ ਕੱਲ ਸ਼ਾਮ ਨੂੰ ਘਟਦਾ ਹੈ। ਇਹਦੇ ਵਿੱਚ ਜਿਹੜੀ ਇੱਕ ਪੰਕਜ ਕੁਮਾਰ ਹੈਗਾ, ਇਹ ਪੁੱਤਰ ਰਾਜਪਾਲ, ਇਹ ਵਾਰਡ ਨੰਬਰ 12 ਕੁਰਾਲੀ ਦਾ ਰਹਿਣ ਵਾਲਾ ਹੈ। ਇੱਕ ਇਹਦੇ ਨਾਲ ਇਹਦੀ ਜਿਹੜੀ ਹੈਗੀ ਹੈ ਸੱਸ ਹੈ, ਉਹ ਹੈ ਕਮਲੇਸ਼ ਰਾਣੀ, ਪਤਨੀ ਦਰਸ਼ਨ ਲਾਲ, ਜੋ ਕਿ ਝਬਾਲ ਰੋਡ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਅੱਜ ਕੱਲ ਕੁਰਾਲੀ ਦੇ ਵਿੱਚ ਰਹਿੰਦੀ ਹੈ, ਤੇ ਇੱਕ ਇਹਦਾ ਬੇਟਾ ਹੈ ਦੀਪਕ ਕੁਮਾਰ। ਤੋ ਇਹ ਸਾਰੇ ਜਿਹੜੇ ਹੈਗੇ ਨੇ 38 ਗ੍ਰਾਮ ਹੀਰੋਇਨ ਦੇ ਨਾਲ ਜਿਹੜੀ ਨਾਲ ਇਨੋਵਾ ਕਾਰ ਦੇ ਵਿੱਚ ਇਹ ਸਾਨੂੰ ਜਿਹੜੇ ਹੈਗੇ ਨੇ ਕੱਲ ਰਾਤ ਅਸੀਂ ਜਿਹੜਾ ਹੈਗਾ ਇਹਨਾਂ ਨੂੰ ਰਾਉਂਡ ਅਪ ਕੀਤਾ ਸੀਗਾ। ਰੇਲਵੇ ਜਿਹੜਾ ਸਟੇਸ਼ਨ ਹੈ, ਉਹਦੇ ਨੇੜੇ ਜਿਹੜਾ ਬ੍ਰਿਜ, ਅੰਡਰ ਬ੍ਰਿਜ ਹੈਗਾ, ਉੱਥੇ ਨਾਕਾਬੰਦੀ ਹੋਈ ਵੀ ਸੀਗੀ, ਉਸੇ ਦੌਰਾਨ ਇਹ ਜਿਹੜੇ ਫੜੇ ਗਏ।
ਤੇ ਕਿੰਨੇ ਕੁ ਦੇਰ ਤੋਂ ਕੰਮ ਕਰ ਰਹੇ ਨੇ ਜਿਹੜਾ ਇਸ ਤਰੀਕੇ ਦੀ ਜਿਹੜਾ ਚਿੱਟੇ ਦੇ?
ਇਹਦੇ ਵਿੱਚ ਇਹ ਹੈ ਜੀ, ਜਿਹੜਾ ਤਾਂ ਦੋਸ਼ੀ ਆ ਗਿਆ ਆਪਣਾ ਪੰਕਜ, ਪੰਕਜ ਦੇ ਉੱਤੇ ਪਹਿਲਾਂ ਤੋਂ ਦੋ FIRਆਂ ਦਰਜ ਨੇ। ਇੱਕ ਸਨੈਚਿੰਗ ਦੀ FIR ਦਰਜ ਹੈ ਤੇ ਇੱਕ ਉਹਦੇ ਤੇ NDPS act ਦੀ ਹੀ FIR city Kurali ਥਾਣੇ ਦੇ ਵਿੱਚ ਹੀ ਲਾਸਟ ਈਅਰ ਦੀ ਦਰਜ ਹੈ। ਬਾਕੀ ਹੁਣ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ, ਉਹ ਤੋਂ ਹੋਰ ਚੀਜ਼ਾਂ ਸਾਹਮਣੇ ਆਉਣਗੀਆਂ ਤਾਂ ਉਹ ਅਸੀਂ ਉਵੇਂ ਅੱਗੇ ਪ੍ਰੋਸੀਡ ਕਰਾਂਗੇ।
ਤੇ ਜਿਹੜੀ ਇਹਨਾਂ ਦੀ ਸੱਸ ਹੈ ਜੀ, ਉਹ ਲੈ ਕੇ ਆਉਂਦੀ ਸੀ ਉੱਥੋਂ ਅੰਮ੍ਰਿਤਸਰ ਵਾਲੇ ਪਾਸੇ ਤੋਂ ਜਾਂ ਇਹ ਆਪ ਜਾਂਦੀ ਸੀ ਗੱਡੀ 'ਚ ਲੈ ਕੇ?
ਇਹ ਸਾਰੀ ਗੱਲ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ। ਹੁਣ ਇੱਕ ਤਾਂ ਸਾਡੇ ਕੋਲ ਇਹ ਵੀ ਇਨਫੋਰਮੇਸ਼ਨ ਸੀਗੀ ਵੀ ਸ਼ਾਇਦ ਇਹ ਕੱਲ ਜਿਹੜੀ ਹੈਗੀ ਅੰਮ੍ਰਿਤਸਰ ਤੋਂ ਆਈ ਸੀਗੀ ਤੇ ਉਸ ਤੋਂ ਬਾਅਦ ਇਕੱਠੇ ਸਮਗਲਿੰਗ ਦਾ ਜਿਹੜਾ ਅੱਗੇ ਕਰਨ ਦੇ ਲਈ, ਆਪਦਾ ਸੇਲ ਕਰਨ ਦੇ ਲਈ ਜਾ ਰਹੇ ਸੀਗੇ। ਦੂਜੀ ਗੱਲ ਇਹ ਵੀ ਹੈਗੀ ਹੈ ਕਿ ਸ਼ਾਇਦ ਇਹ ਗੱਡੀ ਤੇ ਆਏ ਨੇ, ਤਾਂ ਉਹ ਸਾਰੀਆਂ ਚੀਜ਼ਾਂ ਅਸੀਂ ਦੌਰਾਨੇ ਤਫਤੀਸ਼ ਵਿੱਚ ਆ ਰਹੇ ਹਾਂ।
ਅੱਛਾ, ਕੋਈ ਪ੍ਰਾਪਰਟੀ ਵਗੈਰਾ ਹੀ ਬਣਾਈ ਇਹਨਾਂ ਨੇ ਜਾਂ ਕੋਈ ਘਰ ਬਣਾਇਆ ਹੋਵੇ ਚਿੱਟੇ ਨੂੰ ਵੇਚ ਕੇ ਕੋਈ, ਜਿਸ ਤਰੀਕੇ ਨਾਲ ਆਉਣ ਵਾਲੇ ਦਿਨਾਂ 'ਚ ਤੁਸੀਂ ਕਾਰਵਾਈ ਕਰ ਸਕਦੇ ਹੋ?
ਜੀ, ਉਹ ਸਾਰਾ ਤਫਤੀਸ਼ ਦੇ ਵਿੱਚ ਅਸੀਂ ਦੇਖਾਂਗੇ। ਹਜੇ ਰਾਤ ਹੀ ਫੜੇ ਨੇ, ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਤੇ ਉਸ ਤੋਂ ਬਾਅਦ ਅੱਗੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਤਾਂ ਸਰ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਤੇ ਕ੍ਰਿਮੀਨਲ ਕਾਫੀ ਮਾਮਲੇ ਦਰਜ ਨੇ, ਤਾਂ ਅੱਗੇ ਪਤਾ ਲੱਗਿਆ ਕਿ ਜਿਹੜਾ ਚਿੱਟਾ ਵਗੈਰਾ ਕਿੱਥੇ ਵੇਚਦੇ ਸੀ, ਕਿੱਥੋਂ ਸਪਲਾਈ ਕਰਦੇ ਸੀ, ਘਰ ਤੋਂ ਹੀ ਕਰਦੇ ਸੀ, ਕੁਰਾਲੀ ਤੋਂ ਜਾਂ ਕਿਸੇ ਹੋਰ ਪਾਸੇ ਵੇਚਣ ਜਾਂਦੇ ਸੀ?
ਇਹ ਸਾਰਾ ਤਫਤੀਸ਼ ਦਾ ਵਿਸ਼ਾ ਜੀ। ਇਹ ਦੌਰਾਨੇ ਤਫਤੀਸ਼ ਹੁਣ ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਕੰਮ ਕਰਨਾ ਹੈ ਤੇ ਉਹਦੇ ਵਿੱਚ ਜਿਵੇਂ ਗੱਲਬਾਤ ਸਾਹਮਣੇ ਆਊਗੀ, ਅੱਗੇ ਤੁਹਾਡੇ ਸਾਹਮਣੇ ਰੱਖੀ ਜਾਊਗੀ।
ਕਿੰਨੇ ਦਿਨ ਦਾ ਰਿਮਾਂਡ ਹਾਸਲ ਹੋਇਆ?
ਹਜੇ ਜਿਹੜਾ ਰਿਮਾਂਡ ਹੈਗਾ ਇਹਨਾਂ ਦਾ, ਅਸੀਂ 2 ਦਿਨ ਦਾ ਰਿਮਾਂਡ ਮਿਲ ਗਿਆ ਜੀ।
2 ਦਿਨ ਦਾ।
ਹੋਰ ਵੀ ਲੱਗਦਾ ਵੱਡੇ ਖੁਲਾਸੇ ਹੋ ਸਕਦੇ ਨੇ?
ਬਿਲਕੁਲ ਲੱਗਦਾ ਜੀ। ਬਾਕੀ ਜਿਸ ਤਰ੍ਹਾਂ ਵੀ ਹੋਣਗੇ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਾਕੀ ਤਫਤੀਸ਼
ਸਰ, ਲੋਕਾਂ ਨੂੰ ਕੀ ਅਪੀਲ ਹੈ? ਜਿਸ ਤਰੀਕੇ ਨਾਲ ਪੁਲਿਸ ਲਗਾਤਾਰ ਸਰਗਰਮ ਹੈ ਇਸ ਤਰੀਕੇ ਦੇ ਨਸ਼ਾ ਤਸਕਰਾਂ ਫੜਨ ਵਾਸਤੇ, ਪ੍ਰਾਪਰਟੀਆਂ ਵੀ ਜਿਹੜੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਤੋੜਿਆ ਵੀ ਜਾ ਰਿਹਾ ਹੈ, ਤਾਂ ਲੋਕਾਂ ਦਾ ਕਿੰਨਾ ਕੁ ਸਹਿਯੋਗ ਦੀ ਲੋੜ ਹੈ?
ਦੇਖੋ ਜੀ, ਮੇਰੀ ਲੋਕਾਂ ਨੂੰ ਇੱਕੋ ਅਪੀਲ ਹੈ ਕਿ ਪੁਲਿਸ ਹਰ ਥਾਂ ਦੇ ਉੱਤੇ ਨਹੀਂ ਹੋ ਸਕਦੀ, ਪਰ ਇੱਕ ਜਿਹੜਾ ਆਮ ਇਨਸਾਨ ਹੈ ਉਹ ਹਰ ਥਾਂ ਤੇ ਮੌਜੂਦ ਹੈ, ਹਰ ਗਲੀ ਮੁਹੱਲੇ ਦੇ ਵਿੱਚ ਉਹ ਮੌਜੂਦ ਹੈ। ਉਹ ਜਿਹੜੀ ਲੋਕਲ ਇਨਫੋਰਮੇਸ਼ਨ ਹੈ ਉਹ ਉਹਨਾਂ ਤੋਂ ਹੀ ਆ ਸਕਦੀ ਹੈ। ਸਾਡੇ ਵੱਲੋਂ ਜਿਹੜੀ ਹੈਗੀ ਹੈ, ਈਵਨ ਪੰਜਾਬ ਸਰਕਾਰ ਵੱਲੋਂ, SSP Mohali ਵੱਲੋਂ, DGP Punjab ਵੱਲੋਂ, ਸਾਰਿਆਂ ਵੱਲੋਂ ਲਗਾਤਾਰ ਇਹਦੇ ਤੇ ਕਾਰਵਾਈ ਕੀਤੀ ਜਾ ਰਹੀ ਹੈ। ਬਟ ਇਹ ਓਨਾ ਚਿਰ ਜਿਹੜੀ ਹੈਗੀ ਹੈ ਮੁਹਿੰਮ ਨੂੰ ਸਫਲ ਨਹੀਂ ਹੋਣਾ ਜਿੰਨਾ ਚਿਰ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ। ਸਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ ਇਹਦੇ ਵਿੱਚ, ਪਰ ਹੋਰ ਪੁਰਜੋਰ ਜਿਹੜਾ ਹੈਗਾ ਸਾਨੂੰ ਸਹਿਯੋਗ ਦੀ ਲੋੜ ਹੈ, ਜਿਹਦੇ ਵਿੱਚ ਉਹ ਆਪਣਾ, ਦੇਖੋ, ਜਿਹਨੇ ਆਪਣਾ ਗਲੀ ਮੁਹੱਲਾ ਸਾਫ਼ ਕਰਨਾ ਹੈ, ਜਿਹਨੇ ਆਪਣਾ ਏਰੀਆ ਸਾਫ਼ ਕਰਨਾ ਹੈ, ਉਹ ਸਾਡੇ ਨਾਲ ਸੰਪਰਕ ਕਰੇ, ਉਹ ਦੱਸੇ ਵੀ ਇੱਥੇ ਆਹ ਬੰਦਾ ਜਿਹੜਾ ਹੈਗਾ ਤਸਕਰੀ ਕਰ ਰਿਹਾ ਹੈ, ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਤੇ ਉਹ ਤੇ ਬਣਦੀ ਕਾਰਵਾਈ ਕਰਾਂਗੇ। ਤੇ ਜਿਹੜੇ ਬੰਦੇ ਜਿਹੜੇ ਨਸ਼ੇ ਦੇ ਵਿੱਚ ਜਿਹੜੇ ਐਡਿਕਟ ਹੋ ਚੁੱਕੇ ਨੇ, ਉਹ ਚੋਂ ਨਹੀਂ ਬਾਹਰ ਨਿਕਲ ਸਕਦੇ ਜਾਂ ਪਰਿਵਾਰ ਉਹਦੇ ਵਿੱਚ ਬਹੁਤ ਦੁਖੀ ਨੇ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਉਹਨਾਂ ਦਾ ਇਲਾਜ ਕਰਵਾਇਆ ਜਾ ਸਕਦਾ ਹੈ। ਉਹਨਾਂ ਨੂੰ ਕਾਨੂੰਨ ਦੇ ਇਹੋ ਜਿਹੇ ਵੀ ਤਰੀਕੇ ਨੇ ਵੀ ਆਪਾਂ ਬੰਦੇ ਨੂੰ FIR ਦਿੱਤੀ, ਦੇ ਕੇ ਉਸ ਚੀਜ਼ ਦੇ ਵਿੱਚ ਬੰਦੇ ਦਾ ਇਲਾਜ ਸ਼ੁਰੂ ਹੋ ਗਿਆ ਤੇ ਜੁਡੀਸ਼ਰੀ ਇਸ ਚੀਜ਼ ਦੇ ਵਿੱਚ ਵੀ ਇਹਨੂੰ ਐਂਟਰਟੇਨ ਕਰਦੀ ਹੈ। NDPS ਦੀਆਂ ਪ੍ਰੋਵੀਜ਼ਨਾਂ ਇਹ ਵੀ ਹੈਗੀਆਂ ਨੇ ਕਿ ਅਗਰ ਉਹ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਹਦਾ ਪਰਚਾ ਵੀ ਕੈਂਸਲ ਹੋ ਜਾਂਦਾ, ਉਹਦਾ ਇਲਾਜ ਵੀ ਕਰਾ ਦਿੱਤਾ ਜਾਂਦਾ ਹੈ। ਸੋ ਇਸ ਤਰੀਕੇ ਨਾਲ ਬੜੀਆਂ ਬਹੁਤ ਕੁਝ ਹੈਗਾ ਆਪਣੇ ਕੋਲੇ ਜੀ। ਤੋ ਇਸ ਚੀਜ਼ ਦੇ ਵਿੱਚ ਜਿਹੜਾ ਹੈਗਾ, ਜਿਹੜੇ ਲੋਕ ਨੇ ਜੇ ਉਹ ਸਹਿਯੋਗ ਦੇਣਗੇ ਤਾਂ ਉਹਨਾਂ ਦੇ ਘਰ ਵੀ ਸੁਧਰ ਸਕਦੇ ਨੇ, ਗਲੀ ਮੁਹੱਲੇ ਵੀ ਸੁਧਰ ਸਕਦੇ ਨੇ ਤੇ ਪੰਜਾਬ ਤਾਂ ਨਸ਼ਾ ਮੁਕਤ ਹੋ ਹੀ ਸਕਦਾ ਜੀ। ਤੋ ਇਹ ਇੱਕ ਜਿਹੜੀ ਸਾਂਝੀ ਮੁਹਿੰਮ ਹੈ, ਇਹਦੇ ਵਿੱਚ ਨਾਲ ਪਬਲਿਕ ਦਾ ਸਾਨੂੰ ਇਹ ਵੀ ਸਹਿਯੋਗ ਚਾਹੀਦਾ ਹੈ ਕਿ ਇਹ ਵੀ ਸਾਨੂੰ ਦੱਸਣ ਵੀ ਜੇ ਕੋਈ ਤਸਕਰ ਹੈ, ਉਹਨੇ ਕੋਈ ਪ੍ਰਾਪਰਟੀ ਬਣਾਈ ਹੈ, ਕੋਈ ਚਾਹੇ ਇਲੀਗਲ ਪ੍ਰਾਪਰਟੀ ਹੈ, ਮਤਲਬ ਕੋਈ ਉਹ ਰਜਿਸਟਰੀ ਵਾਲੀ ਥਾਂ ਤੋਂ ਬਿਨਾਂ ਕਿਤੇ ਬਣਾ ਰੱਖੀ ਹੈ, ਜਾਂ ਫਿਰ ਉਹਨੇ ਜਿਹੜਾ ਹੈਗਾ ਡਰੱਗ ਦੀ ਮਨੀ ਤੋਂ ਕੋਈ ਦੂਜੀ ਪ੍ਰਾਪਰਟੀ ਬਣਾਈ ਹੈ, ਤਾਂ ਉਹਨਾਂ ਬਾਰੇ ਸਾਨੂੰ ਪਬਲਿਕ ਤੋਂ ਜਾਣਕਾਰੀ ਚਾਹੀਦੀ ਹੈ ਤੇ ਜੋ ਕੋਈ ਇਹੋ ਜਿਹੀ ਜਾਣਕਾਰੀ ਆਉਂਦੀ ਹੈ, ਅਸੀਂ ਉਸ ਤੇ ਕਾਰਵਾਈ ਕਰਾਂਗੇ। ਤੇ ਪਬਲਿਕ ਦੇ ਸਹਿਯੋਗ ਦੀ ਬਹੁਤ ਲੋੜ ਹੈ।
ਸਰ ਠੀਕ ਹੈ ਸਰ, ਪਤਾ ਲੱਗਿਆ ਕਿ ਕਿਸੇ ਸਿਆਸੀ ਪਾਰਟੀ ਨਾਲ ਵੀ ਜੁੜਿਆ ਹੋਇਆ ਹੈ ਵਿਅਕਤੀ?
ਇਹੋ ਜਿਹਾ ਸਾਡੇ ਹਜੇ ਕੋਈ ਜਿਹੜਾ ਹੈਗਾ ਤਫਤੀਸ਼ ਚ ਨਹੀਂ ਆਇਆ ਜੀ। ਦੌਰਾਨੇ ਤਫਤੀਸ਼ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਦੇਖਾਂਗੇ।
ਰਿਮਾਂਡ ਦੌਰਾਨ ਮਤਲਬ ਕੀ ਹੋ ਸਕਦੀ ਹੈ?
ਜੀ, thank you.